ਉਹ ਖੜ ਗਏ।
ਹਾਂ, ਆਹ ਦੇਖੋ।
ਦੇਖ ਲਿਆ ਉਹਨਾਂ ਨੇ?
ਖੜਨਗੇ ਨਹੀਂ, ਇੱਕ ਮਿੰਟ ਪਹਿਲਾਂ ਰੁਕੋ ਯਾਰ, ਹੈ ਕੌਣ ਹੈ ਬੰਦੇ, ਪਹਿਲੇ ਸ਼ਕਲ।
ਉਹ ਆ ਗਏ ਮੁੜ ਕੇ, ਆ ਲੈ।
ਆਹ ਦੇਖੋ, ਇਹ ਆ ਸੇਲਮੈਨ, ਇਹਨੂੰ ਰੋਕ ਲਿਆ। ਇਹ ਆਹ ਦੇਖੋ।
ਆ ਰਿਹਾ।
ਦਿਨ ਦਿਹਾੜੇ ਦੀ ਗੱਲ ਆ, ਦੱਸੋ, ਸਾਲਾ 4:30 ਵਜੇ, ਉਹ ਦੇਖੋ।
ਕਹਿੰਦਾ ਰੁਕ, ਰੁਕ, ਰੁਕ।
ਉਹ ਸੋਚਣ ਸਮਾਨ ਸਮੂਨ ਕੋਈ ਲੈਣਾ।
ਨਹੀਂ, ਉਹ ਜੇਬ 'ਚ ਹੱਥ ਮਾਰਿਆ ਉਹਦੇ, ਉਹ
ਉਹ ਦੇਖੋ, ਉਹ ਦੇਖੋ, ਉਹ ਦੇਖੋ, ਗੰਡਾਸਾ ਮਾਰ ਰਿਹਾ।
ਗੰਡਾਸਾ ਚੱਕ ਲਿਆ ਬਸ, ਉਹ ਡਰ ਗਿਆ ਸਾਲਾ।
ਗੰਡਾਸਾ ਸੀ ਇਹਨਾਂ ਕੋਲ?
ਹਾਂ।
ਹਾਂਜੀ, ਡੰਡਾ ਦੇਖੋ।
ਉਹ ਦੇਖੋ, ਉਹ ਮਾਰਿਆ ਵੀ ਆ, ਦੇਖੋ, ਮਾਰਿਆ, ਉਹਦੇ ਗਿਰ ਗਿਆ ਉਹ।
ਉਹ ਮਾਰ
ਉਹਦੇ ਮਾਰਿਆ ਵਾ, ਇੱਕ ਸ਼ਾਟ ਮਾਰ।
ਦੇਖੋ, ਭੱਜ ਗਿਆ।
ਰੁਕੋ ਯਾਰ, ਰੁਕੋ ਯਾਰ, ਰੁਕੋ ਯਾਰ, ਆਉਣ ਦੇ ਇਹਨੂੰ।
ਇਹ ਆਹ ਦੇਖੋ, ਮਾਰ ਕੇ ਭੱਜ ਗਿਆ।
ਇਹਦੇ ਵਿੱਚ ਸਹੀ ਨਜ਼ਰ ਆਉਂਦਾ ਹੈ।
ਆ ਯਾਰ, ਰੁਕੋ ਯਾਰ 2 ਮਿੰਟ। 8, 16 ਵੱਜ ਕੇ 20, 16 ਮੋਹਿਤ।
ਉਹ ਖੜ ਗਏ।
ਹਾਂ, ਆਹ ਦੇਖੋ।
ਦੇਖ ਲਿਆ ਉਹਨਾਂ ਨੇ?
ਖੜਨਗੇ ਨਹੀਂ, ਇੱਕ ਮਿੰਟ ਪਹਿਲਾਂ ਰੁਕੋ ਯਾਰ, ਹੈ ਕੌਣ ਹੈ ਬੰਦੇ, ਪਹਿਲੇ ਸ਼ਕਲ।
ਉਹ ਆ ਗਏ ਮੁੜ ਕੇ, ਆ ਲੈ।
ਆਹ ਦੇਖੋ, ਇਹ ਆ ਸੇਲਮੈਨ, ਇਹਨੂੰ ਰੋਕ ਲਿਆ। ਇਹ ਆਹ ਦੇਖੋ।
ਆ ਰਿਹਾ।
ਦਿਨ ਦਿਹਾੜੇ ਦੀ ਗੱਲ ਆ, ਦੱਸੋ, ਸਾਲਾ 4:30 ਵਜੇ, ਉਹ ਦੇਖੋ।
ਕਹਿੰਦਾ ਰੁਕ, ਰੁਕ, ਰੁਕ।
ਉਹ ਸੋਚਣ ਸਮਾਨ ਸਮੂਨ ਕੋਈ ਲੈਣਾ।
ਨਹੀਂ, ਉਹ ਜੇਬ 'ਚ ਹੱਥ ਮਾਰਿਆ ਉਹਦੇ, ਉਹ
ਉਹ ਦੇਖੋ, ਉਹ ਦੇਖੋ, ਉਹ ਦੇਖੋ, ਗੰਡਾਸਾ ਮਾਰ ਰਿਹਾ।
ਗੰਡਾਸਾ ਚੱਕ ਲਿਆ ਬਸ, ਉਹ ਡਰ ਗਿਆ ਸਾਲਾ।
ਗੰਡਾਸਾ ਸੀ ਇਹਨਾਂ ਕੋਲ?
ਹਾਂ।
ਹਾਂਜੀ, ਡੰਡਾ ਦੇਖੋ।
ਉਹ ਦੇਖੋ, ਉਹ ਮਾਰਿਆ ਵੀ ਆ, ਦੇਖੋ, ਮਾਰਿਆ, ਉਹਦੇ ਗਿਰ ਗਿਆ ਉਹ।
ਉਹ ਮਾਰ
ਉਹਦੇ ਮਾਰਿਆ ਵਾ, ਇੱਕ ਸ਼ਾਟ ਮਾਰ।
ਦੇਖੋ, ਭੱਜ ਗਿਆ।
ਰੁਕੋ ਯਾਰ, ਰੁਕੋ ਯਾਰ, ਰੁਕੋ ਯਾਰ, ਆਉਣ ਦੇ ਇਹਨੂੰ।
ਇਹ ਆਹ ਦੇਖੋ, ਮਾਰ ਕੇ ਭੱਜ ਗਿਆ।
ਇਹਦੇ ਵਿੱਚ ਸਹੀ ਨਜ਼ਰ ਆਉਂਦਾ ਹੈ।
ਆ ਯਾਰ, ਰੁਕੋ ਯਾਰ 2 ਮਿੰਟ। 8, 16 ਵੱਜ ਕੇ 20, 16 ਮੋਹਿਤ।